ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਮਾਛੀ ਮਛੋਲੀ, ਆਪੇ ਪਾਣੀ ਜਾਲ। ਆਪੇ ਜਾਲ ਮਾਣਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗੋਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ, ਕਵੀਆ ਤੂੰ ਹੈ, ਆਪੇ ਵੇਖ ਵਿਗਸ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ।
Waheguru waheguru waheguru. ਮਾਲੀ ਗਉੜਾ ਮਹਲਾ ਚੌਥਾ। ਜਪ ਮਨ ਰਾਮ ਨਾਮ ਸੁਖ ਦਾਤਾ, ਸਤ ਸੰਗਤ ਮਿਲ ਹਰ ਸਾਧ ਆਇਆ, ਗੁਰਮੁਖ ਬ੍ਰਹਮ ਪਛਾਤਾ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ, ਉਹਨਾਂ ਦੀ ਇਹ ਅੰਮ੍ਰਿਤਮਈ ਬਾਣੀ ਜੋ ਕਿ ਮਾਲੀ ਗਉੜਾ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਚੁਰਾਸੀ ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਸ਼ਬਦ ਦੀ ਵਿਚਾਰ ਕਰੀਏ। ਜਪ ਮਨ ਰਾਮ ਨਾਮ ਸੁਖ ਦਾਤਾ। ਹੇ ਮੇਰੇ ਮਨ, ਰਾਮ ਦੇ ਨਾਮ ਦਾ simran ਕਰ। ਜਪ ਸਿਮਰ ਰਾਮ ਨਾਮ, ਰਾਮ ਦੇ ਨਾਮ ਦਾ। ਹੇ ਮੇਰੇ ਮਨ, ਆਪਣੇ ਆਪ ਨੂੰ ਸੰਬੋਧਨ ਕਰਕੇ, ਹੇ ਮੇਰੇ ਮਨ ਰਾਮ ਦੇ ਨਾਮ ਦਾ simran ਕਰ। ਉਹ waheguru ਸੁਖ ਦਾਤਾ ਹੈ, ਸੁੱਖਾਂ ਦਾ ਦਾਤਾ ਹੈ, ਸਾਰੇ ਹੀ ਸੁੱਖ ਦੇਣ ਵਾਲਾ ਹੈ। ਉਸ ਸੁੱਖ ਦਾਤੇ ਦਾ simran ਕਰ, ਕਿਉਂਕਿ ਉਹ waheguru ਸਾਰੇ ਹੀ ਸੁੱਖ ਬਖਸ਼ਦਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਣਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜੇ ਉਸ waheguru ਨੂੰ ਸਦਾ ਅਸੀਂ ਧਿਆਈਏ, ਉਸ waheguru ਦਾ simran ਕਰੀਏ, ਤਾਂ ਸਦਾ ਹੀ ਸਾਨੂੰ ਸੁੱਖ ਮਿਲਦੇ ਹਨ। ਸਤ ਸੰਗਤ ਮਿਲ ਹਰ ਸਾਧ ਆਇਆ, ਗੁਰਮੁਖ ਬ੍ਰਹਮ ਪਛਾਤਾ।
ਜਿਸ ਵੀ ਮਨੁੱਖ ਨੂੰ ਸਤ ਸੰਗਤ ਦੇ ਵਿੱਚ ਆ ਕੇ, ਸਤ ਸੰਗਤ ਦੇ ਵਿੱਚ ਮਿਲ ਬੈਠ ਕੇ ਹਰ ਸਾਧ ਆਇਆ, ਉਸ waheguru ਦੇ ਨਾਮ ਦਾ ਸਵਾਦ ਆਇਆ, ਉਸ waheguru ਦੇ ਨਾਮ ਦਾ ਆਨੰਦ ਅੰਦਰ ਪੈਦਾ ਹੋਇਆ। ਸਤ ਸੰਗਤ ਦੇ ਵਿੱਚ ਆ ਕੇ, ਸਤ ਸੰਗਤ ਦੇ ਵਿੱਚ ਆ ਕੇ ਉਸ waheguru ਦੇ ਗੁਣ ਗਾਏ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਪ੍ਰਭੂ ਦੇ ਗੁਣ ਗਾਏ, ਉਸ waheguru ਦੀ ਬਖਸ਼ੀ ਹੋਈ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਆਪਣੇ ਅੰਤਰ ਆਤਮਾ ਟਿਕੇ। ਉਹਨਾਂ ਦੀ ਸਤਿਗੁਰੂ ਇੱਥੇ ਗੱਲ ਕਰ ਰਹੇ ਹਨ, ਸਤ ਸੰਗਤ ਮਿਲ ਹਰ ਸਾਧ ਆਇਆ। ਜਿਨ੍ਹਾਂ ਨੂੰ ਸਤ ਸੰਗਤ ਦੇ ਵਿੱਚ ਆ ਕੇ ਮਿਲ ਕੇ ਬੈਠ ਕੇ ਸਾਧ ਉਸ ਪਰਮਾਤਮਾ ਦੇ ਨਾਮ ਦਾ ਸਵਾਦ ਆਇਆ, ਪਰਮਾਤਮਾ ਦੇ ਨਾਮ ਦਾ ਆਨੰਦ ਆਇਆ। ਗੁਰਮੁਖ ਬ੍ਰਹਮ ਪਛਾਤਾ। ਫਿਰ ਇਹੋ ਜਿਹੇ ਮਨੁੱਖ ਜੋ ਹਨ ਉਹ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸ ਬ੍ਰਹਮ ਨੂੰ ਪਛਾਣ ਲੈਂਦੇ ਹਨ, ਉਸ waheguru ਨੂੰ ਪਛਾਣ ਲੈਂਦੇ ਹਨ, ਉਸ waheguru ਦੇ ਨਾਲ ਸਾਂਝ ਪਾ ਲੈਂਦੇ ਹਨ। ਜਿਹੜੇ ਸਤ ਸੰਗਤ ਦੇ ਵਿੱਚ ਆ ਕੇ ਮਿਲ ਬੈਠ ਕੇ ਉਸ waheguru ਦੇ ਗੁਣ ਗਾਉਂਦੇ ਹਨ ਅਤੇ ਉਸ waheguru ਦੇ ਗੁਣ ਗਾਉਂਦੇ ਗਾਉਂਦੇ ਜਿਨ੍ਹਾਂ ਦੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ, ਉਹ ਫਿਰ ਗੁਰੂ ਦੇ ਰਾਹੀਂ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਹ ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦੇ ਹਨ, ਪਰਮਾਤਮਾ ਨੂੰ ਪਾ ਲੈਂਦੇ ਹਨ। ਰਹਾਉ ਵਡ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਆ ਹਰ ਪ੍ਰਭ ਜਾਤਾ। ਜਿਸ ਵੀ ਵਡਭਾਗੀ ਨੇ ਗੁਰੂ ਦਾ ਦਰਸ਼ਨ ਪਾ ਲਿਆ, ਗੁਰੂ ਦਾ ਦਰਸ਼ਨ, ਗੁਰੂ ਦੀ ਬਾਣੀ ਦੇ ਨਾਲ ਜੁੜਨਾ, ਗੁਰੂ ਦੇ ਬਖਸ਼ੇ ਹੋਏ ਬਚਨਾਂ ਦੇ ਨਾਲ ਜੁੜਨਾ, ਇਹ ਹੈ ਗੁਰੂ ਦਾ ਦਰਸ਼ਨ। ਵਡ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਆ ਹਰ ਪ੍ਰਭ ਜਾਤਾ। ਗੁਰ ਮਿਲਿਆ, ਜੇ ਗੁਰੂ ਨੂੰ ਮਿਲਿਆ ਜਾਵੇ, ਗੁਰੂ ਦੀ ਬਾਣੀ ਦੇ ਨਾਲ ਆਪਣਾ ਹਿਰਦਾ ਜੋੜਿਆ ਜਾਵੇ, ਗੁਰੂ ਦੀ ਬਾਣੀ ਨਾਲ ਆਪਣੀ ਸੁਰਤ ਜੋੜੀ ਜਾਵੇ, ਹਰ ਪ੍ਰਭ ਜਾਤਾ, ਫਿਰ ਉਹ ਹਰੀ ਦੀ ਪਛਾਣ ਹੋ ਜਾਂਦੀ ਹੈ, ਉਸ ਹਰੀ ਪਰਮਾਤਮਾ ਦੇ ਨਾਲ ਸਾਂਝ ਬਣ ਜਾਂਦੀ ਹੈ। ਦੁਰਮਤ ਮੈਲ ਗਈ ਸਭ ਨੀਕਰ, ਹਰ ਅੰਮ੍ਰਿਤ ਹਰ ਸਰ ਨਾਤਾ।
ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਜਲ, ਆਤਮਿਕ ਜੀਵਨ ਦੇਣ ਵਾਲੇ ਜਲ ਦੇ ਵਿੱਚ ਜਦੋਂ ਆਤਮਿਕ ਇਸ਼ਨਾਨ ਕੀਤਾ, ਸਰੀਰ ਦਾ ਇਸ਼ਨਾਨ ਦੀ ਗੱਲ ਨਹੀਂ ਹੈ, ਹਿਰਦੇ ਦੀ ਇਸ਼ਨਾਨ ਦੀ ਗੱਲ ਹੈ। ਆਤਮਿਕ ਇਸ਼ਨਾਨ, ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਵਿੱਚ ਜਦੋਂ ਸਤ ਸੰਗਤ ਦੇ ਵਿੱਚ ਆ ਕੇ ਇਸ਼ਨਾਨ ਕੀਤਾ, ਸਤ ਸੰਗਤ ਦੇ ਵਿੱਚ ਆ ਕੇ ਉਸ waheguru ਦਾ ਨਾਮ ਜਪਿਆ, ਇਹ ਹੈ ਆਤਮਿਕ ਜੀਵਨ ਦੇਣ ਵਾਲੇ ਸਰੋਵਰ ਦੇ ਵਿੱਚ ਇਸ਼ਨਾਨ। ਦੁਰਮਤ ਮੈਲ ਗਈ ਸਭ ਨੀਕਰ, ਫਿਰ ਦੁਰਮਤ ਦੀ ਮੈਲ ਜੋ ਹੈ ਅੰਦਰ ਉਹ ਸਾਰੀ ਖਤਮ ਹੋ ਜਾਂਦੀ ਹੈ। ਜਦੋਂ ਇਹ ਕਦੋਂ ਖਤਮ ਹੋਈ? ਜਦੋਂ ਆਤਮਿਕ ਜੀਵਨ ਦੇਣ ਵਾਲੇ ਸਰੋਵਰ ਦੇ ਵਿੱਚ ਆਤਮਿਕ ਇਸ਼ਨਾਨ ਕੀਤਾ। ਆਤਮਿਕ ਜੀਵਨ ਦੇਣ ਵਾਲਾ ਉਸ waheguru ਦਾ ਨਾਮ ਹੈ, ਸਤ ਸੰਗਤ ਹੈ। ਸਤ ਸੰਗਤ ਦੇ ਵਿੱਚ ਉਸ waheguru ਦਾ ਨਾਮ ਜਪਣ ਦੇ ਨਾਲ ਅੰਦਰੋਂ ਸਾਰੀ ਦੁਰਮਤ ਦੀ ਮੈਲ ਜੋ ਹੈ ਉਹ ਖਤਮ ਹੋ ਜਾਂਦੀ ਹੈ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੂਛੋ ਹਰ ਕੀ ਬਾਤਾਂ। ਉਹ ਧੰਨ ਗੁਰਮੁਖ ਜਨ ਧੰਨ ਹਨ, ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਜਿਨ੍ਹਾਂ ਨੇ ਉਸ waheguru ਦੀ ਪ੍ਰਾਪਤੀ ਕਰ ਲਈ। ਤਿਨ ਪੂਛੋ ਹਰ ਕੀ ਬਾਤਾਂ, ਅਤੇ ਮੈਂ ਉਹਨਾਂ ਗੁਰਮੁਖ ਜਨਾਂ ਨੂੰ ਜਿਨ੍ਹਾਂ ਨੇ ਸਤ ਸੰਗਤ ਦੇ ਵਿੱਚ ਬੈਠ ਕੇ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਅੰਦਰੋਂ ਦੁਰਮਤ ਦੀ ਮੈਲ ਖਤਮ ਕਰਕੇ ਉਸ waheguru ਦੀ ਪ੍ਰਾਪਤੀ ਕਰ ਲਈ, ਉਹਨਾਂ ਕੋਲੋਂ ਮੈਂ ਉਸ waheguru ਦੀਆਂ ਗੱਲਾਂ ਪੁੱਛਦੀ ਹਾਂ। ਪਾਏ ਲਗੋ ਨਿਤ ਕਰੋ ਜੁਦਰੀਆ, ਹਰ ਮੇਲੋ ਕਰਮ ਵਿਧਾਤਾ। ਮੈਂ ਇਹੋ ਜਿਹੇ ਗੁਰਮੁਖ ਜਨਾਂ ਦੇ ਪੈਰਾਂ ਤੇ ਲੱਗਦੀ ਹਾਂ। ਪਾਏ ਲਗੋ, ਮੈਂ ਉਹਨਾਂ ਦੇ ਚਰਨਾਂ ਤੇ ਢਹਿੰਦੀ ਹਾਂ। ਨਿਤ ਕਰੋ ਜੋਦਰੀਆ, ਅਤੇ ਸਦਾ ਹੀ ਹਰ ਰੋਜ਼ ਜੋਦਰੀਆਂ ਬੇਨਤੀਆਂ ਕਰਦੀ ਹਾਂ। ਹਰ ਮੇਲੋ ਕਰਮ, ਕਿਰਪਾ ਕਰਕੇ ਵਿਧਾਤਾ, ਉਹ ਵਿਧਾਤਾ ਜੋ ਹੈ ਸੋ ਸਿਰਜਣਹਾਰ ਹੈ, ਉਸ ਦਾ ਮਿਲਾਪ ਕਰਾ ਦਿਓ। ਇਸ ਕਰਕੇ ਹੀ ਸਤਿਗੁਰੂ ਜੀ ਦਾ ਅੰਮ੍ਰਿਤਮਈ ਉਪਦੇਸ਼ ਹੈ, ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ।
ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਉ। ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਉ। ਇਹ ਅਸੀਂ ਆਪਣੇ ਅੰਦਰੋਂ ਦੇਖੀਏ ਕਿ ਅਸੀਂ ਗੁਰਮੁਖ ਜਨਾਂ ਨੂੰ ਮਿਲ ਕੇ ਇਹ ਗੱਲਾਂ ਕਰਦੇ ਹਾਂ, ਕਿ ਗੁਰਮੁਖ ਜਨਾਂ ਨੂੰ ਮਿਲ ਕੇ ਉਸ waheguru ਦੀ ਗੱਲਾਂ ਕਰਨੇ ਆ, ਉਸ ਦੇ ਅੱਗੇ ਬੇਨਤੀਆਂ ਕਰਦੇ ਹਾਂ ਕਿ ਮੈਨੂੰ ਗੁਰ ਸੱਜਣ ਨੂੰ ਮਿਲਾ ਦਿਓ, ਮੈਨੂੰ ਬਾਣੀ ਦੇ ਨਾਲ ਜੋੜਿਓ, ਮੈਨੂੰ ਉਸ waheguru ਦੇ ਗੁਣਾਂ ਦੇ ਨਾਲ ਜੋੜ ਦਿਓ। ਇਹ ਕੋਈ ਕੋਈ ਹੈ ਜੋ ਉਹ ਗੁਰਮੁਖ ਜਨਾਂ ਦੇ ਅੱਗੇ ਇਹੋ ਜਿਹੀਆਂ ਬੇਨਤੀਆਂ ਕਰਦਾ ਹੈ। ਪਾਏ ਲਗੋ ਨਿਤ ਕਰੋ ਜੋ ਦਰਿਆ, ਹਰ ਮੇਲੋ ਕਰਮ ਵਿਧਾਤਾ। ਲਿਲਾਟ ਲਿਖੇ ਪਾਇਆ ਗੁਰ ਸਾਧੂ, ਗੁਰ ਬਚਨੀ ਮਨ ਤਨ ਰਾਤਾ। ਜਿਨ੍ਹਾਂ ਦੇ ਮੱਥੇ ਦੇ ਉੱਤੇ ਧੁਰ ਤੋਂ ਇਹ ਲਿਖਿਆ ਹੋਇਆ ਹੈ, ਲਿਲਾਟ ਮੱਥਾ ਧੁਰ ਤੋਂ ਇਹ ਲਿਖਿਆ ਹੋਇਆ ਹੈ, ਉਹੀ ਫਿਰ ਗੁਰੂ ਸਾਧੂ ਗੁਰੂ ਸਾਧੂ ਦੀ ਪ੍ਰਾਪਤੀ ਕਰਦੇ ਹਨ, ਗੁਰੂ ਮਹਾਂਪੁਰਖ ਦੀ ਪ੍ਰਾਪਤੀ ਕਰਦੇ ਹਨ। ਫਿਰ ਜਿਹੜੇ ਗੁਰੂ ਮਹਾਂਪੁਰਖ ਦੀ ਪ੍ਰਾਪਤੀ ਕਰ ਲੈਂਦੇ ਹਨ, ਗੁਰ ਬਚਨੀ ਮਨ ਤਨ ਰਾਤਾ, ਉਹ ਫਿਰ ਗੁਰੂ ਦੇ ਬਚਨਾਂ ਦੇ ਵਿੱਚ ਉਹਨਾਂ ਦਾ ਮਨ ਅਤੇ ਤਨ ਰੰਗੀ ਜਾਂਦਾ ਹੈ। ਉਹ ਗੁਰੂ ਦੇ ਬਚਨਾਂ ਦੇ ਵਿੱਚ ਹੀ ਜੁੜ ਜਾਂਦੇ ਹਨ, ਗੁਰੂ ਦੇ ਬਚਨਾਂ ਦੇ ਨਾਲ ਹੀ ਸਦਾ ਜੁੜੇ ਰਹਿੰਦੇ ਹਨ। ਹਰ ਪ੍ਰਭ ਆਏ ਮਿਲੇ ਸੁਖ ਪਾਇਆ, ਸਭ ਕਿਲਵਿਖ ਪਾਪ ਗਵਾਤਾ। ਗੁਰੂ ਦੇ ਰਾਹੀਂ ਜਦੋਂ ਉਹ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਹਰ ਪ੍ਰਭ ਆਏ ਮਿਲੇ ਸੁਖ ਪਾਇਆ, ਸੁਖ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ ਜਦੋਂ ਉਸ waheguru ਦੀ ਪ੍ਰਾਪਤੀ ਹੁੰਦੀ ਹੈ। ਸਭ ਕਿਲਵਿਖ ਪਾਪ ਗਵਾਤਾ, ਤੇ ਸਾਰੇ ਪਾਪ ਵਿਕਾਰ ਅੰਦਰੋਂ ਖਤਮ ਹੋ ਜਾਂਦੇ ਹਨ ਜਦੋਂ ਉਸ waheguru ਦੀ ਪ੍ਰਾਪਤੀ ਹੋ ਜਾਂਦੀ ਹੈ। ਰਾਮ ਰਸਾਇਣ ਜਿਨ ਗੁਰਮਤਿ ਪਾਇਆ, ਤਿਨ ਕੀ ਊਤਮ ਬਾਤਾ।
ਰਾਮ ਰਸਾਇਣ, ਰਸਾਇਣ ਰਸ ਜਮਾ ਆਇਨ, ਰਸਾਂ ਦਾ ਘਰ ਅਰਥਾਤ ਸ੍ਰੇਸ਼ਟ ਰਸ। ਜਿਨ੍ਹਾਂ ਨੇ ਵੀ ਰਾਮ ਰਸਾਇਣ ਜਿਨ ਗੁਰਮਤਿ ਪਾਇਆ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ, ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਰਾਮ ਰਸਾਇਣ ਉਹ ਸ੍ਰੇਸ਼ਟ ਰਸ waheguru ਦਾ ਨਾਮ ਦੀ ਪ੍ਰਾਪਤੀ ਕਰ ਲਈ। ਤਿਨ ਕੀ ਊਤਮ ਬਾਤਾ, ਉਹ ਫਿਰ ਜਨ ਹਨ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਨਾਮ ਸ੍ਰੇਸ਼ਟ ਨਾਮ ਰਸ ਦੀ ਪ੍ਰਾਪਤੀ ਕਰ ਲਈ। ਉਹ ਤਿਨ ਕੀ ਊਤਮ ਬਾਤਾ, ਉਹਨਾਂ ਦੀ ਫਿਰ ਲੋਕ ਪਰਲੋਕ ਦੇ ਵਿੱਚ ਹਰ ਪਾਸੇ ਵਡਿਆਈ ਹੀ ਵਡਿਆਈ ਹੁੰਦੀ ਹੈ। ਤਿਨ ਕੀ ਪੰਕ ਪਾਈਐ ਵਡ ਭਾਗੀ, ਜਨ ਨਾਨਕ ਚਰਨ ਪਰਾਤਾ। ਫਿਰ ਇਹੋ ਜਿਹੇ ਮਨੁੱਖਾਂ ਦੀ ਚਰਨ ਧੂੜ ਵਡਭਾਗੀ ਵੀ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਕਿਹੋ ਜਿਹੇ ਮਨੁੱਖ? ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਨਾਮ ਰਸਾਇਣ ਦੇ ਵਿੱਚ ਆਪਣਾ ਮਨ ਜੋੜਿਆ, ਸ੍ਰੇਸ਼ਟ ਨਾਮ ਰਸ ਦੇ ਵਿੱਚ ਆਪਣਾ ਮਨ ਜੋੜ ਲਿਆ, ਉਹਨਾਂ ਦੀ ਤਿੰਨ ਕੀ ਪੰਕ, ਪੰਕ ਚਰਨ ਧੂੜ, ਤਿਨ ਕੀ ਪੰਕ ਪਾਈਐ ਵਡ ਭਾਗੀ, ਵੱਡੇ ਭਾਗਾਂ ਦੇ ਨਾਲ ਉਹਨਾਂ ਦੀ, ਉਹਨਾਂ ਗੁਰਮੁਖ ਜਨਾਂ ਦੀ ਜਿਨ੍ਹਾਂ ਨੇ ਆਪਣਾ ਅੰਦਰਲਾ ਨਾਮ ਰਸ ਦੇ ਨਾਲ ਜੋੜ ਲਿਆ, ਉਹਨਾਂ ਦੀ ਜੋ ਚਰਨ ਧੂੜ ਹੈ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਜਨ ਨਾਨਕ ਚਰਨ ਪਰਾਤਾ। ਸਤਿਗੁਰੂ ਜੀ ਕਹਿ ਰਹੇ ਹਨ, ਉਪਦੇਸ਼ ਕਰ ਰਹੇ ਹਨ ਕਿ ਨਾਨਕ ਵੀ ਉਹਨਾਂ ਦੇ ਚਰਨਾਂ ਤੇ ਪੈਂਦਾ ਹੈ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਨਾਮ ਸ੍ਰੇਸ਼ਟ ਨਾਮ ਰਸ ਪ੍ਰਾਪਤ ਕਰ ਲਿਆ। ਤੋ ਸਤਿਗੁਰੂ ਜੀ ਜੋ ਉਪਦੇਸ਼ ਇਸ ਸ਼ਬਦ ਦੇ ਵਿੱਚ ਕਰ ਰਹੇ ਹਨ, ਸਤਿਗੁਰੂ ਜੀ ਅੱਗੇ ਬੇਨਤੀ ਹੈ ਕਿ ਇਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਣ ਤਾਂ ਜੋ ਸਾਡਾ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।